Ludhiana Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਰਸ ਮੇਲਾ ਚੱਲ ਰਿਹਾ ਵਾ, ਤਾਂ ਬਹੁਤ ਸਾਰੇ ਰੰਗ ਜਿਹੜੇ ਨੇ ਇਸ ਮੇਲੇ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਤਾਂ ਵਿਸ਼ੇਸ਼ ਤੌਰ ਤੇ ਬਾਜ਼ੀਗਰਾਂ ਦੀਆਂ ਬਾਜ਼ੀਆਂ ਜਿਹੜੀਆਂ ਵਾ ਲੋਕ ਵੇਖਣ ਪਹੁੰਚੇ ਨੇ, ਖੂਬ ਪਸੰਦ ਵੀ ਕਰ ਰਹੇ ਨੇ। ਗੱਲਬਾਤ ਕਰਾਂਗੇ। ਬਾਈ, ਕਿਸ ਤਰ੍ਹਾਂ ਦੇਖਦੇ ਹੋ ਬਾਜ਼ੀਗਰਾਂ ਦੀ ਬਾਜ਼ੀਆਂ ਨੂੰ, ਕਿੰਨਾ ਕੁ ਔਖਾ ਹੈਗਾ ਇਹ ਕਰਨਾ ਕੰਮ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਜਿਹੜੀ ਬਾਜੀ ਆ ਜੀ, ਇਹ ਸਾਡੀ ਬਾਜੀ ਸਾਡੇ ਬਜ਼ੁਰਗਾਂ ਤੋਂ ਚੱਲੀ ਆਉਂਦੀ ਆ। ਪਹਿਲਾਂ ਦਾਦੇ ਪੜਦਾਦੇ ਕਰਦੇ ਸੀ, ਉਸ ਤੋਂ ਬਾਅਦ ਸਾਡੇ ਪਿਤਾ ਜੀ ਲੱਗ ਗਏ, ਪਿਤਾ ਜੀ ਤੋਂ ਬਾਅਦ ਅਸੀਂ ਲੱਗ ਗਏ, ਗਾਂਹ ਬੱਚੇ ਵੀ ਇਹ ਬੱਚੇ ਪੜ੍ਹ ਰਹੇ ਆ। ਇਹ ਬਾਜੀ ਮਹਾਰਾਜ ਦੀ ਬਾਣੀ 'ਚ ਦਰਜ ਆ। ਬਾਜੀ ਗਾ ਡੰਕ ਵਜਾਈ ਖਲਕ ਤਮਾਸ਼ੇ ਆਈ, ਬਾਜੀ ਗਾ ਸਾਂਸ ਗੇਲਾ ਆਪਣੇ ਰੰਗ ਮੈਂ ਰਹੇ ਕੇਲਾ। ਉਹ ਬਾਜੀ ਆ ਜਿਹੜੇ ਉਹ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਬਾਜੀਆਂ ਪੈਂਦੀਆਂ ਸੀ, ਊਠਾਂ ਘੋੜੀਆਂ ਤੇ ਵੀਹ ਵੀਹ ਕੋਹ ਤੇ ਬਾਜੀ ਦੇਖਣੀ ਆਉਂਦੇ ਸੀ। ਹੁਣ ਜਿਹੜਾ ਅੱਜ ਅਸੀਂ ਸਰਸ ਮੇਲੇ ਦੇ ਵਿੱਚ ਬਾਜੀਆਂ ਪਾਈ ਜਾਂਦੇ ਆ, ਅੱਗੇ ਪਿੰਡਾਂ ਦੇ ਵਿੱਚ ਹੁੰਦਾ ਸੀ, ਹੁਣ ਪਿੰਡਾਂ ਦੇ ਵਿੱਚ ਕਲਾ ਘਟ ਗਈ। ਅਸੀਂ ਡੀਸੀ ਸਾਹਿਬ ਦਾ, ਏਡੀ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਸੱਦਿਆ, ਬਾਕੀ ਪਬਲਿਕ ਦਾ ਧੰਨਵਾਦ ਆ ਜਿਹੜੇ ਸਾਡੀ ਸੰਯੋਗ ਬਾਜੀ ਨੂੰ ਬਹੁਤ ਦਿੰਦੇ ਆ, ਬਹੁਤ ਵਧੀਆ ਸਮਝਦੇ ਆ।
ਕਿੰਨੇ ਕੁ ਟੀਮ ਦੇ ਵਿੱਚ ਤੁਸੀਂ ਬੰਦੇ ਹੁੰਦੇ ਹੋ, ਕਿਹੜੇ ਕਿਹੜੇ ਸਟੰਟ ਜਿਹੜੇ ਨੇ ਇਸ ਬਾਜ਼ੀਗਰ ਦੇ ਵਿੱਚ ਹੁੰਦੇ ਨੇ?
ਇਹ ਸਟੰਟ ਜੀ ਸਾਡੇ ਸਭ ਤੋਂ ਪਹਿਲਾਂ ਅਸੀਂ ਜਿਮਨਾਸਟ ਵਾਲੀ ਜਿਮਨਾਸਟਿਕ ਦੀਆਂ ਗੇਮਾਂ ਕੀਤੀਆਂ ਜਾਂਦੀਆਂ। ਉਸ ਤੋਂ ਬਾਅਦ ਚਾਰ ਸੁੱਤ ਮੋਟਾ ਸਰੀਆ ਦੋਨੇ ਖਿਡਾਰੀਆਂ ਦੇ ਨੰਗੇ ਗਲਾਂ ਤੇ ਮੋੜਿਆ ਜਾਂਦਾ। ਫਿਰ ਇੱਕ ਰਿੰਗ ਦੇ ਇੱਕ ਫੁੱਟ ਚਾਰ ਇੰਚ ਦਾ ਰਿੰਗ ਆ, ਉਹਦੇ ਵਿੱਚ ਦੀ ਤਿੰਨ ਖਿਡਾਰੀ ਲੰਘਦੇ ਆ। ਫਿਰ ਕਿਰਪਾਨਾਂ ਦੇ ਵਿੱਚ ਬਹਿ ਕੇ ਛਾਲ ਲੱਗਦੀ ਆ, ਪਰੜੀ ਵਾਲੀ ਛਾਲ ਬੋਲਦੇ ਉਹਨੂੰ। ਉਹ ਪਰੜੀ ਵਾਲੀ ਕਹਿੰਦੇ ਛਾਲ ਲਾਉਂਦਾ ਪੁੱਠੀ ਤੇ ਜਾਣਾ ਕਿਸੇ ਮੁੱਠੀ, ਪਰੜੀ ਉੱਤੋਂ ਛਾਲ ਨਹੀਂ, ਧੀ ਉੱਤੋਂ ਗਾਲ ਨਹੀਂ, ਜਹਾਂ ਉਪਜਾ ਤਹਾਂ ਸਮਾਵੇ ਜੋ ਪਟੜੀ ਦੀ ਛਾਲ। ਉਸ ਤੋਂ ਬਾਅਦ ਸਾਡੀ ਲਾਸਟ ਤੇ ਛਾਲਾਂ ਲੱਗਦੀਆਂ ਮੰਜੇ ਪੌੜੀ ਵਾਲੀਆਂ, ਜਿਨ੍ਹਾਂ ਤੇ ਸਾਡਾ ਕੰਪੀਟੀਸ਼ਨ ਹੁੰਦਾ, ਝੰਡੀਆਂ ਬੰਨੀਆਂ ਜਾਂਦੀਆਂ, ਛਾਂਪਾਂ ਬੰਨੀਆਂ ਜਾਂਦੀਆਂ, ਕੜੇ ਬੰਨੇ ਜਾਂਦੇ ਆ, ਮੱਝਾਂ ਬੰਨੀਆਂ ਜਾਂਦੀਆਂ ਸੀ। ਜਦੋਂ ਪਿੰਡਾਂ ਦੇ ਵਿੱਚ ਬਾਜੀਆਂ ਪੈਂਦੀਆਂ ਸੀ, ਕੋਈ ਮੱਝ ਦਾਨ ਕਰ ਦਿੰਦਾ ਸੀ, ਸਿਉਣੇ ਦੀ ਛਾਂਪ, ਕੜਾ, ਉਦੋਂ ਐਂ ਬਾਜੀਆਂ ਪੈਂਦੀਆਂ ਸੀ। ਹਾਂਜੀ, ਹੁਣ
ਖੁਰਾਕ ਕੀ ਹੁੰਦੀ ਹੈ? ਤੁਸੀਂ ਇੰਨਾ ਬਹੁਤ ਔਖੀਆਂ ਹੈਗੀਆਂ ਬਾਜ਼ੀਆਂ ਕਰਨੀਆਂ, ਖੁਰਾਕਾਂ ਕੀ ਤੁਹਾਡੀਆਂ ਹੈਗੀਆਂ ਨੇ?
ਖੁਰਾਕ ਸਾਡੀ ਦੇਸੀ ਹੈ ਜੀ ਬਿਲਕੁਲ, ਦੁੱਧ, ਘਿਓ, ਲੱਸੀ, ਬਦਾਮ, ਹੋਰ ਕੋਈ ਖੁਰਾਕ ਨਹੀਂ, ਕੋਈ ਪਾਊਡਰ ਵਗੈਰਾ ਕੋਈ ਨਹੀਂ ਜੀ, ਇਕੱਲਾ ਬਸ ਦੇਸੀ ਖੁਰਾਕ ਹੀ ਹੈ ਸਾਡੀ।
ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਇਹ ਇਹਦੇ ਅਖਾੜੇ ਲੱਗਦੇ ਹੁੰਦੇ ਸੀਗੇ ਮੇਲਿਆਂ ਦੀਆਂ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਇਹ ਬਾਜ਼ੀਆਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਇਹ ਲੱਗਦਾ ਕਿ ਇਹ ਲੋਕ ਦੇਖਦੇ ਨੇ, ਇਹਨੂੰ ਪਸੰਦ ਕਰਦੇ ਨੇ ਅੱਜ ਦੇ ਸਮੇਂ ਦੇ ਵਿੱਚ ਲੋਕ?
ਲੋਕ ਪਸੰਦ ਬਹੁਤ ਕਰਦੇ ਜੀ ਵੈਸੇ ਬਾਜੀ ਨੂੰ। ਅੱਜ ਕੱਲ੍ਹ ਜਿਹੜੀ ਨਵੀਂ ਪਨੀਰੀ ਆ, ਇਹ ਪਸੰਦ ਘੱਟ ਕਰਦੀ ਹੈ, ਇਹ ਮੋਬਾਈਲਾਂ ਕਣੀ ਹੋਊਗੇ, ਇਹ ਜ਼ਿਆਦੇ ਮੋਬਾਈਲਾਂ ਕਣੀ, ਮੋਬਾਈਲਾਂ 'ਚੋਂ ਹੀ ਨਹੀਂ ਨਿਕਲਦੇ। ਪਿੰਡਾਂ ਦੇ ਵਿੱਚ ਬਾਜ਼ੀਆਂ ਚੱਲਦੀਆਂ, ਇੱਥੇ ਸਾਨੂੰ ਬਹੁਤ ਪਿਆਰ ਦਿੰਦੇ ਆ, ਸਿਆਣੇ ਸਿਆਣੇ ਬੰਦੇ ਖੜਦੇ ਆ, ਬਹੁਤ ਵਧੀਆ। ਉਹ ਕਹਿੰਦੇ ਤੁਸੀਂ ਆਪਦੀ ਕਲਾ ਸੰਭਾਲ ਕੇ ਰੱਖੋ, ਬਹੁਤ ਵਧੀਆ ਗੱਲ ਆ ਜੀ।
ਅੱਛਾ, ਕਿੰਨਵੀਂ ਪੀੜ੍ਹੀ ਤੁਹਾਡੀ ਇਹ ਕੰਮ ਕਰ ਰਹੀ ਹੈ ਹੁਣ ਇਹ?
ਅਸੀਂ ਜੀ ਇਹ ਚੌਥੀ ਪੀੜ੍ਹੀ 'ਚ ਕੰਮ ਕਰੀ ਜਾਂਦੇ ਜੀ।
ਚੌਥੀ ਪੀੜ੍ਹੀ ਕਰ ਰਹੇ।
ਹਾਂਜੀ।
ਤੇ ਹੁਣ ਅੱਗੇ ਬੱਚੇ ਤਿਆਰ ਹੋ ਰਹੇ ਤੁਹਾਡੇ ਅੱਗੇ?
ਬੱਚੇ ਤਿਆਰ ਹੋਈ ਜਾਂਦੇ ਜੀ, ਪੜ੍ਹੀ ਜਾਂਦੇ ਬੱਚੇ। ਹੁਣ ਦੋ ਤਿੰਨ ਛੁੱਟੀਆਂ ਸੀ, ਆਹ ਬੱਚਾ ਮੇਰਾ ਆਇਆ ਹੋਇਆ ਸੀ, ਕਹਿੰਦਾ ਡੈਡੀ ਜੀ ਮੈਂ ਮੇਲਾ ਦੇਖਣਾ, ਤੇ ਆਹ ਮੁੰਡਾ ਪੜ੍ਹੀ ਜਾਂਦਾ।
ਬੱਚੇ ਬੱਚੇ ਨੇ ਵੀ ਤਿਆਰ ਕੀਤਾ ਸੀ ਨਾਲ ਤੁਸੀਂ ਉਹਨੂੰ?
ਹਾਂਜੀ ਹਾਂਜੀ, ਕਰੀ ਜਾਂਦਾ ਗੇਮਾਂ। ਜਿਮਨਾਸਟਿਕ ਦੀਆਂ ਗੇਮਾਂ ਜ਼ਰੂਰ ਸਿਖਾਵਾਂਗੇ। ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਆ, ਸਾਡੇ ਬੱਚੇ ਜਿਹੜੇ ਪੜ੍ਹ ਲਿਖੀ ਵੀ ਜਾਂਦੇ ਆ, ਉਹਨਾਂ ਨੇ ਸਾਡੀ ਬਾਜੀ ਕਨੀ ਧਿਆਨ ਦਿਓ। ਇਹ ਸਾਡਾ ਸੱਭਿਆਚਾਰ ਪੁਰਾਣਾ, ਇਹ ਅੱਜ ਕੱਲ੍ਹ ਤੋਂ ਨਹੀਂ ਚੱਲਿਆ, ਇਹ ਪੁਰਾਣੇ ਹੀ ਚੱਲਿਆ ਆਉਂਦਾ ਗਾ। ਜੇ ਉਹ ਧਿਆਨ ਦੇਣਗੇ ਸਾਡੇ ਬੱਚੇ ਜੇ ਮਿਹਨਤਾਂ ਕਰਨਗੇ, ਹੋਰ ਵੀ ਮੁੰਡੇ ਮਿਹਨਤਾਂ ਕਰਨਗੇ ਦੇਖ ਕੇ, ਉਹ ਸਪੋਰਟਸ ਕੋਟਾ ਜਿਹੜਾ ਉਹ ਖੋਲ੍ਹਿਆ ਜਾਵੇ। ਜਿਹੜੇ ਮੁੰਡੇ ਪੜ੍ਹੇ ਲਿਖੇ ਆ ਉਹ ਤਾਂ ਭਰਤੀ ਹੋ ਜਾਣ, ਜਿਹੜੇ ਅਨਪੜ੍ਹ ਆ ਉਹ ਤਾਂ ਚਲੋ ਕੋਈ ਗੱਲ ਨਹੀਂ ਜੀ। ਹੁਣ ਅਸੀਂ ਤਾਂ ਉਮਰ ਲੰਘਾ ਲਈ, ਚਲੋ ਜਿਹੜੇ ਨਵੇਂ ਬੱਚੇ ਆ ਉਹ ਤਾਂ ਭਰਤੀ ਹੋ ਜਾਣ। ਉਹਨੂੰ ਗੇਮ ਦੇ ਆਧਾਰ ਤੇ ਰੱਖਣਾ ਚਾਹੀਦਾ ਗਾ। ਅਸੀਂ ਪੰਜਾਬ ਸਰਕਾਰ ਨੂੰ ਇਹੀ ਭਗਵੰਤ ਮਾਨ ਜੀ ਨੂੰ ਕਹਿੰਦੇ ਆ, ਇਹ ਜ਼ਰੂਰ ਸਾਡੇ ਕਨੀ ਨਿਗਾਹ ਰੱਖੀ ਜਾਵੇ। ਅਸੀਂ ਸਭ ਦੇ ਮੂਹਰੇ ਗੇਮਾਂ ਕਰਤੀਆਂ, ਪਰ ਸਾਡੀ ਗੇਮ ਉੱਥੇ ਦੀ ਉੱਥੇ ਚੱਲੀ ਜਾਂਦੀ ਆ, ਤੇ ਇਹਦੇ ਕਨੀ ਧਿਆਨ ਜ਼ਰੂਰ ਦਿਓ। ਤੇ ਅਸੀਂ ਬਾਕੀ ਇਹੀ ਵੀ ਅਪੀਲ ਆ ਨਾ ਬੱਚਿਆਂ ਨੂੰ, ਜਿਹੜੇ ਅੱਜ ਕੱਲ੍ਹ ਨਵੀਂ ਪੀੜ੍ਹੀ ਨਸ਼ਿਆਂ ਵੱਲ ਚੱਲ ਪਈ, ਉਹ ਸਾਡੇ ਕਨੀ ਦੇਖ ਕੇ ਕੋਈ ਨਸ਼ਿਆਂ ਕਨੀ ਨਹੀਂ ਜਾਂਦਾਗਾ। ਅਸੀਂ ਇਹੀ ਸੰਦੇਸ਼ ਦਿੰਦੇ ਆ, ਮਿਹਨਤਾਂ ਕਰੋ, ਖੁਰਾਕਾਂ ਖਾਓ। ਹਾਂਜੀ।
ਤਾਂ ਬਿਲਕੁਲ ਇਹ ਇੱਕ ਮੈਸੇਜ ਦਿੰਦੇ ਨੇ ਕਿ ਜੋ ਲੋਕ ਨਸ਼ਾ ਕਰਦੇ ਨੇ, ਜੋ ਬੱਚੇ ਨਸ਼ਾ ਕਰਦੇ ਨੇ, ਤਾਂ ਇਹਨਾਂ ਨੂੰ ਦੇਖਣ ਆ ਕੇ ਤਾਂ ਇਹ ਕਲਾ ਜਿਹੜੀ ਇਹਨਾਂ ਨੇ ਸੰਭਾਲ ਕੇ ਰੱਖੀ ਹੋਈ ਹੈ, ਇੱਕ ਮੈਸੇਜ ਦੇ ਰਹੀ ਆ। ਤਾਂ ਸਰਸ ਮੇਲੇ ਦੇ ਵਿੱਚ ਤੁਹਾਨੂੰ ਇਹ ਅਸੀਂ ਜੋ ਦਿਖਾਇਆ ਵਾ ਬਾਜੀਗਰਾਂ ਦੀ ਬਾਜ਼ੀਆਂ, ਲੋਕਾਂ ਵੱਲੋਂ ਖੂਬ ਇਸ ਦੀ ਪ੍ਰਸ਼ੰਸਾ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.
ਬਾਜ਼ੀਗਰਾਂ ਦੀ ਬਾਜੀ ਆ ਜਿਹੜੀ ਆਪਾਂ ਪੁਰਾਣੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਬਾਜ਼ੀਆਂ ਦੇਖਦੇ ਸੀ, ਉਹ ਬਾਜ਼ੀਆਂ ਤਾੜੀਆਂ ਵੀ।
ਖੇਡ ਦਾ ਨੰਬਰ ਆ ਗਿਆ। ਆ ਜਿਹੜਾ ਰਿੰਗ ਆ, ਰਿੰਗ ਦੇ ਵਿੱਚ ਖਿਡਾਰੀ ਕੋਈ ਇੱਕ ਨਹੀਂ, ਕੋਈ ਦੋ ਨਹੀਂ, ਇਹਦੇ ਵਿੱਚ ਦੀ ਤਿੰਨ ਖਿਡਾਰੀ ਲੰਘਣੇ ਆ ਵੀਰੋ। ਇਹ ਉਹ ਬਾਜੀ ਆ ਜਿਹੜੀ ਆਪਾਂ ਪੁਰਾਣੇ ਸਮੇਂ ਦੇ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਬਾਜ਼ੀਆਂ ਦੇਖਦੇ ਸੀ, ਊਠਾਂ ਘੋੜੀਆਂ ਤੇ ਵੀਹ ਵੀਹ ਕੋਹ ਤੇ ਬਾਜੀ ਦੇਖਣ ਜਾਂਦੇ ਆ। ਹੁਣ ਇਹਦੇ ਵਿੱਚ ਤਿੰਨ ਖਿਡਾਰੀ, ਚਾਰ ਓਏ ਪਹਿਲਵਾਨਾਂ ਸਿੰਦਾ ਸਿੰਘ। ਤਾੜੀਆਂ ਜ਼ੋਰ ਨਾਲ ਖਿੱਚ ਕੇ।
ਖਰੀਦਦਾਰੀ ਤਾਂ ਦੇਖੋ ਜਿਹੜੇ
ਕੇ ਕੜੇ ਦੇ ਵਿੱਚ ਤਿੰਨ ਇਕੱਠੇ। ਤਿੰਨ ਜਾਣਿਆਂ ਨੂੰ
ਤੁਸੀਂ ਆਪਣੇ
ਬਾਹਰ ਕਰ ਤੇਰਾ ਹਨੂਮਾਨ। ਓਏ ਇੱਕ ਹੋਰ ਹੋਰ ਰਹਿ ਗਿਆ, ਇੱਕ ਹੋਰ ਰਹਿ ਗਿਆ, ਇੱਕ ਹੋਰ ਰਹਿ ਗਿਆ। ਦਾ ਨੰਬਰ ਆ ਗਿਆ। ਹੁਣ ਆ ਗਿਆ ਸਰੀਏ ਦਾ ਨੰਬਰ। ਉੱਥੇ ਬਾਬੂ ਜੀ ਨੇ ਦੱਸਿਆ, ਕਹਿੰਦੇ ਪਾਠੀ ਨਹੀਂ ਪਾਠ ਬਿਨਾ। ਇਹ ਸਾਡੀਆਂ ਗੱਲਾਂ ਵੀ ਸੁਣਨ ਵਾਲੀਆਂ, ਰੌਲੇ 'ਚ ਗਵਾਉਣ ਵਾਲੀਆਂ ਨਹੀਂ। ਕਹਿੰਦੇ ਪਾਠੀ ਨਹੀਂ ਪਾਠ ਬਿਨਾ, ਤਾਕਤਾਂ ਚ ਗਾਠ ਨਾ, ਮੱਲ ਨਹੀਂ ਖਰਾਬ ਨਾ, ਕੁਸ਼ਤੀ ਸਤਾਉਂਦੀ ਆ, ਗਊ ਟੋਟੇ ਬਿਨਾ ਬੱਗ ਨਹੀਂ ਢੱਠੇ ਬਿਨਾ, ਗਊ ਵੱਛੇ ਬਿਨਾ ਮੁੱਲ ਨੂੰ ਘਟਾਉਂਦੀ ਆ, ਲੀੜਾ ਨਹੀਂ ਸ਼ਕੀਨ ਬਿਨਾ, ਜੱਟ ਨਹੀਂ ਜ਼ਮੀਨ ਬਿਨਾ, ਆਮਣੀ ਨਹੀਂ ਫੀਮ ਦਾ ਟੇਕ ਨਾ ਆਉਂਦੀ ਆ, ਸੇਜ ਨਹੀਂ ਸਰਾਣੇ ਬਿਨਾ, ਔਰਤ ਨਹੀਂ ਨਿਆਣੇ ਬਿਨਾ, ਖੁਸਰਾ ਸਤਾਉਂਦੀ ਆ, ਮੰਗੀ ਹੋਈ ਚੀਜ਼ ਤੇ ਛੱਡੀ ਦੀ ਰੱਜ ਵਾਲੀ ਸੋਭਾ ਨਾ
ਪਾਉਂਦੀ ਆ।
ਆ ਜਿਹੜਾ ਸਰੀਆ ਲੋਹੇ ਦਾ, ਹਾਂਜੀ, ਚਾਰ ਫੁੱਟ ਮੋਟਾ ਸਰੀਆ।
ਪਹਿਲਵਾਨਾ, ਗੱਲ ਯਾਦ ਇੱਕ ਹੋਰ ਆ ਸਾਹਿਬ ਜੀ, ਪੈਂਚਰ ਵੀ ਨਹੀਂ ਫਿਰ ਲੱਗਣਾ।
ਪਹਿਲਵਾਨਾ, ਤੂੰ ਪਰਵਾਹ ਨਾ ਕਰ।
ਹਾਂ,
ਉਹ ਮੂਹਰੇ ਪੁਰਾਣਾ ਮਾਡਲ ਆ ਉੱਨੀ ਸੌ ਤਰੇਹਠ ਵਾਲਾ, ਪਰਵਾਹ ਨਾ ਕਰ ਤੂੰ।
ਮੈਂ ਮੈਂ ਦੱਸਦਾ ਵੀਰੋ, ਇੱਥੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪ੍ਰੋਗਰਾਮ ਲਾ ਕੇ ਸੀ ਸੇਖੋਂ ਸਾਹਿਬ ਜੀ, ਉਦੋਂ ਹੈਗੇ ਸੀ ਬੜਾ ਸਾਡਾ, ਹੁਣ ਵੀ ਹੈਗੇ ਆ, ਉਦੋਂ ਵੀ ਸਾਡਾ ਬੜਾ ਮਾਣ ਕਰਦੇ ਸੀ। ਦੋ ਹਜ਼ਾਰ ਤੇਈ ਚ ਵੀ ਇੱਥੇ
ਉਹ ਬਸ ਕਰੀਏ ਪਹਿਲਵਾਨ, ਆ ਜਾ, ਮੈਂ ਇਹਨੂੰ ਉਧਰੋਂ ਲੇਟ ਆ ਜਾ।
ਆਹ ਬਣਾਈ ਪਈ ਹੈ ਵੀਰੋ ਕੁੰਡੀ, ਆਉਂ ਲੰਗਣਾ ਕੜੇ ਵਿੱਚ ਹਨੂੰਮਾਨ ਜੋਧੇ ਵਾਲੀ ਸਾਰ। ਉਹ ਸਾਢੇ ਸੱਤ ਸੌ ਦਾ ਲੀਟਰ ਆ ਜੀ, ਸਾਰੇ ਮਾਣ ਕਰਿਆ ਕਰੋ। ਧੰਨਵਾਦ ਜੀ। ਇੰਨੀ ਕੁ ਬਾਜੀ।